ਨਵੇਂ ਸਾਲ ਦੀ ਆਮਦ ਨੂੰ ਲੈ ਕੇ ਜ਼ਿਲ੍ਹਾ Pathankot ਦੀ ਪੁਲਿਸ ਕਿੰਨੀ ਕੁ ਸਤਰਕ ਜਿਹੜੀ ਹੋਈ ਪਈ ਹੈ, ਸਾਡੀ Dainik Savera team ਇਸ ਸਮੇਂ Madhopur interstate ਨਾਕਾ, ਜਿਹੜਾ ਕਿ ਜੰਮੂ ਕਸ਼ਮੀਰ ਔਰ ਪੰਜਾਬ ਦੀ ਹੱਦ ਦੇ ਨਾਲ ਲੱਗਦਾ ਹੈਗਾ, ਉੱਥੇ ਪਹੁੰਚੀ ਹੋਈ ਹੈ। ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੈਗੇ ਹੋ ਕਿ ਜ਼ਿਲ੍ਹਾ Pathankot ਦੀ ਜਿਹੜੀ ਆ ਉਹ ਪੁਲਿਸ ਜਿਹੜੀ ਹੈਗੀ ਆ, ਜਿਹੜੀਆਂ ਗੱਡੀਆਂ ਵੀ ਜੰਮੂ ਕਸ਼ਮੀਰ ਤੋਂ ਆ ਰਹੀਆਂ ਉਹ ਅਹ, Madhopur interstate ਨਾਕੇ ਤੇ ਜਿਹੜੀਆਂ ਅਹ, ਉਹਨਾਂ ਨੂੰ ਰੋਕਿਆ ਜਾ ਰਿਹਾ ਔਰ ਹਰ ਪਹਿਲੂ ਤੇ ਜਾਂਚ ਕੀਤੀ ਜਾ ਰਹੀ ਹੈ, ਕਾਗਜ਼ ਪੱਤਰ ਚੈੱਕ ਕੀਤੇ ਜਾ ਰਹੇ ਆ, ਉਹਨਾਂ ਦੇ ਬੈਗ ਜਿਹੜੇ ਹੈਗੇ ਆ ਉਹ ਵੀ ਜਿਹੜੇ ਆ ਚੈੱਕ ਕੀਤੇ ਜਾ ਰਹੇ ਨੇ, ਅਹ ਕਿਉਂਕਿ ਠੰਡ ਵੀ ਜਿਹੜੀ ਲਗਾਤਾਰ ਵੱਧ ਰਹੀ ਹੈ ਔਰ ਧੁੰਦਾਂ ਵੀ ਜਿਹੜੀਆਂ ਉਹ ਪੈ ਰਹੀਆਂ, ਵਿਜ਼ੀਬਿਲਟੀ ਵੀ ਜਿਹੜੀ ਹੈ ਕਾਫੀ ਜਿਹੜੀ ਆ ਉਹ ਘਟ ਚੁੱਕੀ ਹੈ, ਜਿਹਦੇ ਚਲਦੇ ਸੁਰੱਖਿਆ ਨੂੰ ਪੁਖਤਾ ਕਰਨ ਦੇ ਚਲਦੇ ਜ਼ਿਲ੍ਹਾ Pathankot ਦੀ ਪੁਲਿਸ ਜਿਹੜੀ ਆ ਐਸਐਸਪੀ Pathankot ਸਰਦਾਰ ਦਲਜਿੰਦਰ ਸਿੰਘ ਦੇ ਜਿਹੜੀ ਆ ਹਦਾਇਤਾਂ ਦੇ ਚਲਦੇ ਆ ਬਿਲਕੁਲ ਇੱਥੇ ਸੁਰੱਖਿਆ ਨੂੰ ਜਿਹੜਾ ਉਹ ਵਧਾ ਦਿੱਤਾ ਗਿਆ ਹੈਗਾ ਤਾਂ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। Pathankot ਤੋਂ Dainik Savera ਦੇ ਲਈ ਗੁਰਪ੍ਰੀਤ ਸਿੰਘ ਦੀ ਰਿਪੋਰਟ। ਸਰ, Madhopur interstate ਨਾਕੇ ਦੇ ਉੱਪਰ ਸੁਰੱਖਿਆ ਵਧਾਈ ਪਈ ਹੈ, ਕੀ ਕਹਿਣਾ?
ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਮੁਤਾਬਕ ਜੋ ਵੀ ਇੰਟਰਸਟੇਟ ਨਾਕਾ ਹੈ, ਜੋ ਵੀ ਜੇ ਕੇ ਗੱਡੀ ਆ ਰਹੀ ਹੈ, ਬਰੀਕੀ ਨਾਲ ਚੈੱਕ ਕੀਤੀ ਜਾ ਰਹੀ ਹੈ।
ਕੀ ਕੀ ਚੈੱਕ ਕਰਦੇ ਪਏ ਹੋ?
ਆਪਣੇ ਕਾਰਾਂ ਚੈੱਕ ਕੀਤੀਆਂ ਜਾ ਰਹੀਆਂ, ਬੱਸਾਂ ਵੀ ਚੈੱਕ ਕੀਤੀਆਂ ਜਾ ਰਹੀਆਂ। ਜੋ ਸ਼ੱਕੀ ਵਿਅਕਤੀ ਵੇਖਦਾ, ਉਸਕਾ ਪਾਈਸ ਪਾਈਸ ਕੀਤਾ ਜਾ ਰਿਹਾ ਚੰਗੀ ਤਰ੍ਹਾਂ, ਉਹਦਾ ਜੋ ਵੀ ਰਿਕਾਰਡ ਆ ਵਿੱਚ ਆ ਜਾਂਦਾ ਹੈ। ਜੋ ਵੀ ਪੰਜਾਬ ਜੇ ਕੇ ਤੋਂ ਗੱਡੀ ਆ ਰਹੀ ਹੈ, ਇੱਥੇ ਰੋਕ ਕੇ ਚੰਗੀ ਤਰ੍ਹਾਂ ਚੈੱਕ ਕੀਤੀ ਜਾ ਰਹੀ ਹੈ ਤੇ ਫਿਰ ਹੀ ਅੱਗੇ ਪੰਜਾਬ 'ਚ ਐਂਟਰੀ ਹੋ ਰਹੀ ਹੈ, ਤਾਂ ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕੇ।
ਨਵੇਂ ਸਾਲ ਦੀ ਆਮਦ ਨੂੰ ਲੈ ਕੇ ਜ਼ਿਲ੍ਹਾ Pathankot ਦੀ ਪੁਲਿਸ ਕਿੰਨੀ ਕੁ ਸਤਰਕ ਜਿਹੜੀ ਹੋਈ ਪਈ ਹੈ, ਸਾਡੀ Dainik Savera team ਇਸ ਸਮੇਂ Madhopur interstate ਨਾਕਾ, ਜਿਹੜਾ ਕਿ ਜੰਮੂ ਕਸ਼ਮੀਰ ਔਰ ਪੰਜਾਬ ਦੀ ਹੱਦ ਦੇ ਨਾਲ ਲੱਗਦਾ ਹੈਗਾ, ਉੱਥੇ ਪਹੁੰਚੀ ਹੋਈ ਹੈ। ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੈਗੇ ਹੋ ਕਿ ਜ਼ਿਲ੍ਹਾ Pathankot ਦੀ ਜਿਹੜੀ ਆ ਉਹ ਪੁਲਿਸ ਜਿਹੜੀ ਹੈਗੀ ਆ, ਜਿਹੜੀਆਂ ਗੱਡੀਆਂ ਵੀ ਜੰਮੂ ਕਸ਼ਮੀਰ ਤੋਂ ਆ ਰਹੀਆਂ ਉਹ ਅਹ, Madhopur interstate ਨਾਕੇ ਤੇ ਜਿਹੜੀਆਂ ਅਹ, ਉਹਨਾਂ ਨੂੰ ਰੋਕਿਆ ਜਾ ਰਿਹਾ ਔਰ ਹਰ ਪਹਿਲੂ ਤੇ ਜਾਂਚ ਕੀਤੀ ਜਾ ਰਹੀ ਹੈ, ਕਾਗਜ਼ ਪੱਤਰ ਚੈੱਕ ਕੀਤੇ ਜਾ ਰਹੇ ਆ, ਉਹਨਾਂ ਦੇ ਬੈਗ ਜਿਹੜੇ ਹੈਗੇ ਆ ਉਹ ਵੀ ਜਿਹੜੇ ਆ ਚੈੱਕ ਕੀਤੇ ਜਾ ਰਹੇ ਨੇ, ਅਹ ਕਿਉਂਕਿ ਠੰਡ ਵੀ ਜਿਹੜੀ ਲਗਾਤਾਰ ਵੱਧ ਰਹੀ ਹੈ ਔਰ ਧੁੰਦਾਂ ਵੀ ਜਿਹੜੀਆਂ ਉਹ ਪੈ ਰਹੀਆਂ, ਵਿਜ਼ੀਬਿਲਟੀ ਵੀ ਜਿਹੜੀ ਹੈ ਕਾਫੀ ਜਿਹੜੀ ਆ ਉਹ ਘਟ ਚੁੱਕੀ ਹੈ, ਜਿਹਦੇ ਚਲਦੇ ਸੁਰੱਖਿਆ ਨੂੰ ਪੁਖਤਾ ਕਰਨ ਦੇ ਚਲਦੇ ਜ਼ਿਲ੍ਹਾ Pathankot ਦੀ ਪੁਲਿਸ ਜਿਹੜੀ ਆ ਐਸਐਸਪੀ Pathankot ਸਰਦਾਰ ਦਲਜਿੰਦਰ ਸਿੰਘ ਦੇ ਜਿਹੜੀ ਆ ਹਦਾਇਤਾਂ ਦੇ ਚਲਦੇ ਆ ਬਿਲਕੁਲ ਇੱਥੇ ਸੁਰੱਖਿਆ ਨੂੰ ਜਿਹੜਾ ਉਹ ਵਧਾ ਦਿੱਤਾ ਗਿਆ ਹੈਗਾ ਤਾਂ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
Pathankot ਤੋਂ Dainik Savera ਦੇ ਲਈ ਗੁਰਪ੍ਰੀਤ ਸਿੰਘ ਦੀ ਰਿਪੋਰਟ। ਸਰ, Madhopur ਇੰਟਰਸਟੇਟ ਨਾਕੇ ਦੇ ਉੱਪਰ ਸੁਰੱਖਿਆ ਵਧਾਈ ਪਈ ਹੈ, ਕੀ ਕਹਿਣਾ?
ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਮੁਤਾਬਕ ਜੋ ਵੀ ਇੰਟਰਸਟੇਟ ਨਾਕਾ ਹੈ, ਜੋ ਵੀ ਜੇ ਕੇ ਗੱਡੀ ਆ ਰਹੀ ਹੈ, ਬਰੀਕੀ ਨਾਲ ਚੈੱਕ ਕੀਤੀ ਜਾ ਰਹੀ ਹੈ।
ਕੀ ਕੀ ਚੈੱਕ ਕਰਦੇ ਪਏ ਹੋ?
ਆਪਣੇ ਕਾਰਾਂ ਚੈੱਕ ਕੀਤੀਆਂ ਜਾ ਰਹੀਆਂ, ਬੱਸਾਂ ਵੀ ਚੈੱਕ ਕੀਤੀਆਂ ਜਾ ਰਹੀਆਂ। ਜੋ ਸ਼ੱਕੀ ਵਿਅਕਤੀ ਵੇਖਦਾ, ਉਸਕਾ ਪਾਈਸ ਪਾਈਸ ਕੀਤਾ ਜਾ ਰਿਹਾ ਚੰਗੀ ਤਰ੍ਹਾਂ, ਉਹਦਾ ਜੋ ਵੀ ਰਿਕਾਰਡ ਆ ਵਿੱਚ ਆ ਜਾਂਦਾ ਹੈ। ਜੋ ਵੀ ਪੰਜਾਬ ਜੇ ਕੇ ਤੋਂ ਗੱਡੀ ਆ ਰਹੀ ਹੈ, ਇੱਥੇ ਰੋਕ ਕੇ ਚੰਗੀ ਤਰ੍ਹਾਂ ਚੈੱਕ ਕੀਤੀ ਜਾ ਰਹੀ ਹੈ ਤੇ ਫਿਰ ਹੀ ਅੱਗੇ ਪੰਜਾਬ 'ਚ ਐਂਟਰੀ ਹੋ ਰਹੀ ਹੈ, ਤਾਂ ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕੇ।
ਨਵੇਂ ਸਾਲ ਦੀ ਆਮਦ ਨੂੰ ਲੈ ਕੇ ਜ਼ਿਲ੍ਹਾ Pathankot ਦੀ ਪੁਲਿਸ ਕਿੰਨੀ ਕੁ ਸਤਰਕ ਜਿਹੜੀ ਹੋਈ ਪਈ ਹੈ, ਸਾਡੀ Dainik Savera ਟੀਮ ਇਸ ਸਮੇਂ Madhopur ਇੰਟਰਸਟੇਟ ਨਾਕਾ, ਜਿਹੜਾ ਕਿ ਜੰਮੂ ਕਸ਼ਮੀਰ ਔਰ ਪੰਜਾਬ ਦੀ ਹੱਦ ਦੇ ਨਾਲ ਲੱਗਦਾ ਹੈਗਾ, ਉੱਥੇ ਪਹੁੰਚੀ ਹੋਈ ਹੈ। ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੈਗੇ ਹੋ ਕਿ ਜ਼ਿਲ੍ਹਾ Pathankot ਦੀ ਜਿਹੜੀ ਆ ਉਹ ਪੁਲਿਸ ਜਿਹੜੀ ਹੈਗੀ ਆ, ਜਿਹੜੀਆਂ ਗੱਡੀਆਂ ਵੀ ਜੰਮੂ ਕਸ਼ਮੀਰ ਤੋਂ ਆ ਰਹੀਆਂ, ਉਹ ਅਹ, Madhopur ਇੰਟਰਸਟੇਟ ਨਾਕੇ ਤੇ ਜਿਹੜੀਆਂ ਅਹ, ਉਹਨਾਂ ਨੂੰ ਰੋਕਿਆ ਜਾ ਰਿਹਾ ਔਰ ਹਰ ਪਹਿਲੂ ਤੇ ਜਾਂਚ ਕੀਤੀ ਜਾ ਰਹੀ ਹੈ। ਕਾਗਜ਼ ਪੱਤਰ ਚੈੱਕ ਕੀਤੇ ਜਾ ਰਹੇ ਆ, ਉਹਨਾਂ ਦੇ ਬੈਗ ਜਿਹੜੇ ਹੈਗੇ ਆ ਉਹ ਵੀ ਜਿਹੜੇ ਆ ਚੈੱਕ ਕੀਤੇ ਜਾ ਰਹੇ ਨੇ, ਅਹ ਕਿਉਂਕਿ ਠੰਡ ਵੀ ਜਿਹੜੀ ਲਗਾਤਾਰ ਵੱਧ ਰਹੀ ਹੈ ਔਰ ਧੁੰਦਾਂ ਵੀ ਜਿਹੜੀਆਂ ਉਹ ਪੈ ਰਹੀਆਂ, ਵਿਜ਼ਿਬਿਲਟੀ ਵੀ ਜਿਹੜੀ ਹੈ ਕਾਫੀ ਜਿਹੜੀ ਆ ਉਹ ਘਟ ਚੁੱਕੀ ਹੈ, ਜਿਹਦੇ ਚਲਦੇ ਸੁਰੱਖਿਆ ਨੂੰ ਪੁਖਤਾ ਕਰਨ ਦੇ ਚਲਦੇ ਜ਼ਿਲ੍ਹਾ Pathankot ਦੀ ਪੁਲਿਸ ਜਿਹੜੀ ਆ ਐਸਐਸਪੀ Pathankot ਸਰਦਾਰ ਦਲਜਿੰਦਰ ਸਿੰਘ ਦੇ ਜਿਹੜੀ ਆ ਹਦਾਇਤਾਂ ਦੇ ਚਲਦੇ ਆ ਬਿਲਕੁਲ ਇੱਥੇ ਸੁਰੱਖਿਆ ਨੂੰ ਜਿਹੜਾ ਉਹ ਵਧਾ ਦਿੱਤਾ ਗਿਆ ਹੈਗਾ, ਤਾਂ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। Pathankot ਤੋਂ Dainik Savera ਦੇ ਲਈ ਗੁਰਪ੍ਰੀਤ ਸਿੰਘ ਦੀ ਰਿਪੋਰਟ। ਸਰ, Madhopur ਇੰਟਰਸਟੇਟ ਨਾਕੇ ਦੇ ਉੱਪਰ ਸੁਰੱਖਿਆ ਵਧਾਈ ਪਈ ਹੈ, ਕੀ ਕਹਿਣਾ?
ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਮੁਤਾਬਕ ਜੋ ਵੀ ਇੰਟਰਸਟੇਟ ਨਾਕਾ ਹੈ, ਜੋ ਵੀ ਜੇ ਕੇ ਗੱਡੀ ਆ ਰਹੀ ਹੈ, ਬਰੀਕੀ ਨਾਲ ਚੈੱਕ ਕੀਤੀ ਜਾ ਰਹੀ ਹੈ।
ਕੀ ਕੀ ਚੈੱਕ ਕਰਦੇ ਪਏ ਹੋ?
ਆਪਣੇ ਕਾਰਾਂ ਚੈੱਕ ਕੀਤੀਆਂ ਜਾ ਰਹੀਆਂ, ਬੱਸਾਂ ਵੀ ਚੈੱਕ ਕੀਤੀਆਂ ਜਾ ਰਹੀਆਂ। ਜੋ ਸ਼ੱਕੀ ਵਿਅਕਤੀ ਵੇਖਦਾ, ਉਸਕਾ ਪਾਈਸ ਪਾਈਸ ਕੀਤਾ ਜਾ ਰਿਹਾ ਚੰਗੀ ਤਰ੍ਹਾਂ, ਉਹਦਾ ਜੋ ਵੀ ਰਿਕਾਰਡ ਆ ਵਿੱਚ ਆ ਜਾਂਦਾ ਹੈ। ਜੋ ਵੀ ਪੰਜਾਬ ਜੇ ਕੇ ਤੋਂ ਗੱਡੀ ਆ ਰਹੀ ਹੈ, ਇੱਥੇ ਰੋਕ ਕੇ ਚੰਗੀ ਤਰ੍ਹਾਂ ਚੈੱਕ ਕੀਤੀ ਜਾ ਰਹੀ ਹੈ ਤੇ ਫਿਰ ਹੀ ਅੱਗੇ ਪੰਜਾਬ 'ਚ ਐਂਟਰੀ ਹੋ ਰਹੀ ਹੈ, ਤਾਂ ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕੇ।
ਨਵੇਂ ਸਾਲ ਦੀ ਆਮਦ ਨੂੰ ਲੈ ਕੇ ਜ਼ਿਲ੍ਹਾ Pathankot ਦੀ ਪੁਲਿਸ ਕਿੰਨੀ ਕੁ ਸਤਰਕ ਜਿਹੜੀ ਹੋਈ ਪਈ ਹੈ, ਸਾਡੀ Dainik Savera ਟੀਮ ਇਸ ਸਮੇਂ Madhopur ਇੰਟਰਸਟੇਟ ਨਾਕਾ, ਜਿਹੜਾ ਕਿ ਜੰਮੂ ਕਸ਼ਮੀਰ ਔਰ ਪੰਜਾਬ ਦੀ ਹੱਦ ਦੇ ਨਾਲ ਲੱਗਦਾ ਹੈਗਾ, ਉੱਥੇ ਪਹੁੰਚੀ ਹੋਈ ਹੈ। ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੈਗੇ ਹੋ ਕਿ ਜ਼ਿਲ੍ਹਾ Pathankot ਦੀ ਜਿਹੜੀ ਆ ਉਹ ਪੁਲਿਸ ਜਿਹੜੀ ਹੈਗੀ ਆ, ਜਿਹੜੀਆਂ ਗੱਡੀਆਂ ਵੀ ਜੰਮੂ ਕਸ਼ਮੀਰ ਤੋਂ ਆ ਰਹੀਆਂ, ਉਹ ਅਹ, Madhopur ਇੰਟਰਸਟੇਟ ਨਾਕੇ ਤੇ ਜਿਹੜੀਆਂ ਅਹ, ਉਹਨਾਂ ਨੂੰ ਰੋਕਿਆ ਜਾ ਰਿਹਾ ਔਰ ਹਰ ਪਹਿਲੂ ਤੇ ਜਾਂਚ ਕੀਤੀ ਜਾ ਰਹੀ ਹੈ, ਕਾਗਜ਼ ਪੱਤਰ ਚੈੱਕ ਕੀਤੇ ਜਾ ਰਹੇ ਆ, ਉਹਨਾਂ ਦੇ ਬੈਗ ਜਿਹੜੇ ਹੈਗੇ ਆ ਉਹ ਵੀ ਜਿਹੜੇ ਆ ਚੈੱਕ ਕੀਤੇ ਜਾ ਰਹੇ ਨੇ, ਅਹ ਕਿਉਂਕਿ ਠੰਡ ਵੀ ਜਿਹੜੀ ਲਗਾਤਾਰ ਵੱਧ ਰਹੀ ਹੈ ਔਰ ਧੁੰਦਾਂ ਵੀ ਜਿਹੜੀਆਂ ਉਹ ਪੈ ਰਹੀਆਂ, ਵਿਜ਼ਿਬਿਲਟੀ ਵੀ ਜਿਹੜੀ ਹੈ ਕਾਫੀ ਜਿਹੜੀ ਆ ਉਹ ਘਟ ਚੁੱਕੀ ਹੈ, ਜਿਸ ਦੇ ਚਲਦੇ ਸੁਰੱਖਿਆ ਨੂੰ ਪੁਖਤਾ ਕਰਨ ਦੇ ਚਲਦੇ ਜ਼ਿਲ੍ਹਾ Pathankot ਦੀ ਪੁਲਿਸ ਜਿਹੜੀ ਆ ਐਸਐਸਪੀ Pathankot ਸਰਦਾਰ ਦਲਜਿੰਦਰ ਸਿੰਘ ਦੇ ਜਿਹੜੀ ਆ ਹਦਾਇਤਾਂ ਦੇ ਚਲਦੇ ਆ ਬਿਲਕੁਲ ਇੱਥੇ ਸੁਰੱਖਿਆ ਨੂੰ ਜਿਹੜਾ ਉਹ ਵਧਾ ਦਿੱਤਾ ਗਿਆ ਹੈਗਾ, ਤਾਂ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। Pathankot ਤੋਂ Dainik Savera ਦੇ ਲਈ ਗੁਰਪ੍ਰੀਤ ਸਿੰਘ ਦੀ ਰਿਪੋਰਟ। ਸਰ, Madhopur ਇੰਟਰਸਟੇਟ ਨਾਕੇ ਦੇ ਉੱਪਰ ਸੁਰੱਖਿਆ ਵਧਾਈ ਪਈ ਹੈ, ਕੀ ਕਹਿਣਾ?
ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਮੁਤਾਬਕ ਜੋ ਵੀ ਇੰਟਰਸਟੇਟ ਨਾਕਾ ਹੈ, ਜੋ ਵੀ ਜੇ ਐਂਡ ਕੇ ਗੱਡੀ ਆ ਰਹੀ ਹੈ, ਬਰੀਕੀ ਨਾਲ ਚੈੱਕ ਕੀਤੀ ਜਾ ਰਹੀ ਹੈ।
ਕੀ ਕੀ ਚੈੱਕ ਕਰਦੇ ਪਏ ਹੋ?
ਆਪਣੇ ਕਾਰਾਂ ਚੈੱਕ ਕੀਤੀਆਂ ਜਾ ਰਹੀਆਂ, ਬੱਸਾਂ ਵੀ ਚੈੱਕ ਕੀਤੀਆਂ ਜਾ ਰਹੀਆਂ, ਜੋ ਸ਼ੱਕੀ ਵਿਅਕਤੀ ਵੇਖਦਾ ਉਸਕਾ ਪਾਈਸ ਪਾਈਸ ਕੀਤਾ ਜਾ ਰਿਹਾ, ਚੰਗੀ ਤਰ੍ਹਾਂ ਉਹਦਾ ਜੋ ਵੀ ਰਿਕਾਰਡ ਆ ਵਿੱਚ ਆ ਜਾਂਦਾ ਹੈ। ਜੋ ਵੀ ਪੰਜਾਬ ਜੇ ਐਂਡ ਕੇ ਤੋਂ ਗੱਡੀ ਆ ਰਹੀ ਹੈ, ਇੱਥੇ ਰੋਕ ਕੇ ਚੰਗੀ ਤਰ੍ਹਾਂ ਚੈੱਕ ਕੀਤੀ ਜਾ ਰਹੀ ਹੈ ਤੇ ਫਿਰ ਹੀ ਅੱਗੇ ਪੰਜਾਬ 'ਚ ਐਂਟਰੀ ਹੋ ਰਹੀ ਹੈ, ਤਾਂ ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕੇ।
ਨਵੇਂ ਸਾਲ ਦੀ ਆਮਦ ਨੂੰ ਲੈ ਕੇ ਜ਼ਿਲ੍ਹਾ Pathankot ਦੀ ਪੁਲਿਸ ਕਿੰਨੀ ਕੁ ਸਤਰਕ ਜਿਹੜੀ ਹੋਈ ਪਈ ਹੈ, ਸਾਡੀ Dainik Savera ਟੀਮ ਇਸ ਸਮੇਂ Madhopur ਇੰਟਰਸਟੇਟ ਨਾਕਾ, ਜਿਹੜਾ ਕਿ ਜੰਮੂ ਕਸ਼ਮੀਰ ਔਰ ਪੰਜਾਬ ਦੀ ਹੱਦ ਦੇ ਨਾਲ ਲੱਗਦਾ ਹੈਗਾ, ਉੱਥੇ ਪਹੁੰਚੀ ਹੋਈ ਹੈ। ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੈਗੇ ਹੋ ਕਿ ਜ਼ਿਲ੍ਹਾ Pathankot ਦੀ ਜਿਹੜੀ ਆ ਉਹ ਪੁਲਿਸ ਜਿਹੜੀ ਹੈਗੀ ਆ, ਜਿਹੜੀਆਂ ਗੱਡੀਆਂ ਵੀ ਜੰਮੂ ਕਸ਼ਮੀਰ ਤੋਂ ਆ ਰਹੀਆਂ ਉਹ ਅਹ Madhopur ਇੰਟਰਸਟੇਟ ਨਾਕੇ ਤੇ ਜਿਹੜੀਆਂ ਅਹ ਉਹਨਾਂ ਨੂੰ ਰੋਕਿਆ ਜਾ ਰਿਹਾ ਔਰ ਹਰ ਪਹਿਲੂ ਤੇ ਜਾਂਚ ਕੀਤੀ ਜਾ ਰਹੀ ਹੈ, ਕਾਗਜ਼ ਪੱਤਰ ਚੈੱਕ ਕੀਤੇ ਜਾ ਰਹੇ ਆ, ਉਹਨਾਂ ਦੇ ਬੈਗ ਜਿਹੜੇ ਹੈਗੇ ਆ ਉਹ ਵੀ ਜਿਹੜੇ ਆ ਚੈੱਕ ਕੀਤੇ ਜਾ ਰਹੇ ਨੇ, ਅਹ ਕਿਉਂਕਿ ਠੰਡ ਵੀ ਜਿਹੜੀ ਲਗਾਤਾਰ ਵੱਧ ਰਹੀ ਹੈ ਔਰ ਧੁੰਦਾਂ ਵੀ ਜਿਹੜੀਆਂ ਉਹ ਪੈ ਰਹੀਆਂ, ਵਿਜ਼ਿਬਿਲਟੀ ਵੀ ਜਿਹੜੀ ਹੈ ਕਾਫੀ ਜਿਹੜੀ ਆ ਉਹ ਘਟ ਚੁੱਕੀ ਹੈ, ਜਿਸ ਦੇ ਚਲਦੇ ਸੁਰੱਖਿਆ ਨੂੰ ਪੁਖਤਾ ਕਰਨ ਦੇ ਚਲਦੇ ਜ਼ਿਲ੍ਹਾ Pathankot ਦੀ ਪੁਲਿਸ ਜਿਹੜੀ ਆ ਐਸਐਸਪੀ Pathankot ਸਰਦਾਰ ਦਲਜਿੰਦਰ ਸਿੰਘ ਦੇ ਜਿਹੜੀ ਆ ਹਦਾਇਤਾਂ ਦੇ ਚਲਦੇ ਆ ਬਿਲਕੁਲ ਇੱਥੇ ਸੁਰੱਖਿਆ ਨੂੰ ਜਿਹੜਾ ਉਹ ਵਧਾ ਦਿੱਤਾ ਗਿਆ ਹੈਗਾ, ਤਾਂ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। Pathankot ਤੋਂ Dainik Savera ਦੇ ਲਈ ਗੁਰਪ੍ਰੀਤ ਸਿੰਘ ਦੀ ਰਿਪੋਰਟ। ਸਰ, Madhopur ਇੰਟਰਸਟੇਟ ਨਾਕੇ ਦੇ ਉੱਪਰ ਸੁਰੱਖਿਆ ਵਧਾਈ ਪਈ ਹੈ, ਕੀ ਕਹਿਣਾ?
ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਮੁਤਾਬਕ ਜੋ ਵੀ ਇੰਟਰਸਟੇਟ ਨਾਕਾ ਹੈ, ਜੋ ਵੀ ਜੇ ਐਂਡ ਕੇ ਗੱਡੀ ਆ ਰਹੀ ਹੈ, ਬਰੀਕੀ ਨਾਲ ਚੈੱਕ ਕੀਤੀ ਜਾ ਰਹੀ ਹੈ।
ਕੀ ਕੀ ਚੈੱਕ ਕਰਦੇ ਪਏ ਹੋ?
ਆਪਣੇ ਕਾਰਾਂ ਚੈੱਕ ਕੀਤੀਆਂ ਜਾ ਰਹੀਆਂ, ਬੱਸਾਂ ਵੀ ਚੈੱਕ ਕੀਤੀਆਂ ਜਾ ਰਹੀਆਂ, ਜੋ ਸ਼ੱਕੀ ਵਿਅਕਤੀ ਵੇਖਦਾ ਉਸਕਾ ਪਾਈਸ ਪਾਈਸ ਕੀਤਾ ਜਾ ਰਿਹਾ, ਚੰਗੀ ਤਰ੍ਹਾਂ ਉਹਦਾ ਜੋ ਵੀ ਰਿਕਾਰਡ ਆ ਵਿੱਚ ਆ ਜਾਂਦਾ ਹੈ। ਜੋ ਵੀ ਪੰਜਾਬ ਜੇ ਐਂਡ ਕੇ ਤੋਂ ਗੱਡੀ ਆ ਰਹੀ ਹੈ, ਇੱਥੇ ਰੋਕ ਕੇ ਚੰਗੀ ਤਰ੍ਹਾਂ ਚੈੱਕ ਕੀਤੀ ਜਾ ਰਹੀ ਹੈ ਤੇ ਫਿਰ ਹੀ ਅੱਗੇ ਪੰਜਾਬ 'ਚ ਐਂਟਰੀ ਹੋ ਰਹੀ ਹੈ, ਤਾਂ ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕੇ।